ਮਾਂ ਨੂੰ ਰੱਬ ਦਾ ਰੂਪ ਕਿਹਾ ਗਿਆ ਹੈ, ਜਾਂ ਇਸ ਤਰ੍ਹਾਂ ਕਹਿ ਲਓ ਤੇ ਮਾਂ ਨੂੰ ਦੂਜਾ ਰੱਬ ਕਿਹਾ ਗਿਆ ਹੈ। ਮਾਂ ਦੀ ਮਮਤਾ ਦਾ ਦੇਣ ਅਸੀਂ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਪਰ ਮਾਂ ਦੀ ਮਮਤਾ ਦਾ ਦੇਣ ਨਹੀਂ ਦੇ ਸਕਦੇ। ਬੜੀ ਪਿਆਰੀ ਘਟਨਾ ਹੈ। ਇੱਕ ਨੌਜਵਾਨ ਸਕੂਲ ਦੇ ਵਿੱਚ ਪੜ੍ਹਦਾ ਹੈ। ਉਸ ਦੀ ਮਾਂ ਉਸ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਮਿਹਨਤ ਕਰਕੇ ਪੜ੍ਹਾਉਂਦੀ ਹੈ। ਉਸ ਦੀ ਮਾਂ ਦੀ ਜਿਹੜੀ ਇੱਕ ਅੱਖ ਹੈ ਨਾ, ਉਹ ਕਾਣੀ ਹੈ, ਜਿਸ ਕਰਕੇ ਉਸ ਦੇ ਮਿੱਤਰ ਉਸ ਦੀ ਮਾਂ ਦਾ ਮਖੌਲ ਉਡਾਉਂਦੇ ਸੀ। ਉਹ ਨੌਜਵਾਨ ਆਪਣੇ ਸਕੂਲ ਦੇ ਵਿੱਚ ਪੜ੍ਹ ਕੇ, ਪੜ੍ਹਾਈ ਕਰਕੇ, ਜਿੱਥੇ ਉਹ ਪੜ੍ਹਿਆ ਹੁੰਦਾ ਹੈ, ਉਸ ਸਕੂਲ ਦੇ ਵਿੱਚ ਹੀ ਨੌਕਰੀ ਕਰਨ ਲੱਗ ਪੈਂਦਾ ਹੈ। ਸਮਾਂ ਬੀਤਦਾ ਗਿਆ, ਅਚਾਨਕ ਉਸ ਨੂੰ ਇੱਕ ਰਿਸ਼ਤਾ ਆਉਂਦਾ ਹੈ। ਜਦੋਂ ਰਿਸ਼ਤੇ ਵਾਲੇ ਉਸ ਮੁੰਡੇ ਨੂੰ ਪੁੱਛਦੇ ਨੇ ਕਿ ਤੇਰੀ ਮਾਂ ਕਿੱਥੇ ਹੈ, ਤੇਰਾ ਪਿਓ ਕਿੱਥੇ ਹੈ, ਤੇ ਉਹ ਮੁੰਡਾ ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਜੇਕਰ ਇਹਨਾਂ ਨੂੰ ਮੈਂ ਆਪਣੀ ਮਾਂ ਵਿਖਾ ਦਿੱਤੀ ਤਾਂ ਇਹਨਾਂ ਨੇ ਰਿਸ਼ਤੇ ਨੂੰ ਨਾ ਕਰ ਦੇਣੀ, ਕਿਉਂਕਿ ਉਸ ਦੀ ਜਿਹੜੀ ਮਾਤਾ ਸੀ ਇੱਕ ਅੱਖ ਤੋਂ ਕਾਣੀ ਸੀ। ਉਸਨੇ ਕਿਹਾ ਕਿ ਮੇਰੇ ਮਾਤਾ ਪਿਤਾ ਮਰ ਚੁੱਕੇ ਨੇ। ਸਮਾਂ ਬੀਤਦਾ ਗਿਆ, ਵਿਆਹ ਤੈਅ ਹੋ ਗਿਆ। ਵਿਆਹ ਵਾਲੇ ਦਿਨ, ਜਿਸ ਦਿਨ ਵਿਆਹ ਸੀ, ਵਿਆਹ ਹੋ ਰਿਹਾ ਸੀ, ਉਸ ਦੇ ਜਿਹੜੇ ਦੋਸਤ ਦੇ ਮਿੱਤਰ ਨੇ ਉਹ ਵੀ ਵਿਆਹ ਦੇ ਵਿੱਚ ਆਏ ਸੀ। ਉਹਨਾਂ ਨੇ ਅਚਾਨਕ ਉਸ ਮਿੱਤਰ ਨੂੰ ਪੁੱਛਿਆ ਕਿ ਤੇਰੀ ਮਾਂ ਨਹੀਂ ਦਿਖਾਈ ਦੇ ਰਹੀ? ਤੇ ਮੁੰਡਾ ਆਖਦਾ ਏ ਕਿ ਮਾਂ ਬਹੁਤ ਬਿਮਾਰ ਹੈ, ਮੈਂ ਆਪਣੀ ਮਾਂ ਦੇ ਕਰਕੇ ਇਹਦੇ ਵਿਆਹ ਕਰਵਾ ਰਿਹਾ। ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹਦੀ ਉਸ ਦੀ ਮਾਂ ਦੇ ਨਾਲ ਬੜੀ ਨੇੜਤਾ ਸੀ, ਉਹ ਕਾਰਡ ਲੈ ਕੇ ਅਚਾਨਕ ਮਾਂ ਦੇ ਕੋਲ ਪਹੁੰਚ ਜਾਂਦਾ ਹੈ। ਤੇ ਉਹ ਜਦੋਂ ਘਰ ਆਉਂਦਾ ਹੈ ਤੇ ਮਾਂ ਘਰ ਦੇ ਵਿੱਚ ਝਾੜੂ ਫੇਰ ਰਹੀ ਸੀ। ਅਚਾਨਕ ਉਹ ਮਾਂ ਨੂੰ ਪੁੱਛਦਾ ਹੈ ਕਿ ਅੱਜ ਤੇਰੇ ਪੁੱਤਰ ਦਾ ਵਿਆਹ ਹੈ, ਤੂੰ ਇੱਥੇ ਕੀ ਕਰ ਰਹੀ? ਜਦੋਂ ਮਾਂ ਨੇ ਇਹ ਬਚਨ ਸੁਣੇ, ਮਾਂ ਦਾ ਮਨ ਭਰ ਆਇਆ, ਪਰ ਫਿਰ ਵੀ ਉਸ ਨੇ ਆਪਣੇ ਮੁੰਡੇ ਦੀ ਬੇਇੱਜ਼ਤੀ ਹੋਣ ਤੋਂ ਬਚਣ ਦੇ ਲਈ ਉਸ ਨੇ ਝੂਠ ਬੋਲ ਦਿੱਤਾ ਕਿ ਮੈਂ ਰਾਤ ਹੀ ਹਸਪਤਾਲ ਦੇ ਵਿੱਚ ਛੁੱਟੀ ਲੈ ਕੇ ਆਈ ਹਾਂ, ਮੈਨੂੰ ਆਪਣੇ ਪੁੱਤਰ ਦੇ ਵਿਆਹ ਦਾ ਬੜਾ ਚਾਅ ਹੈ। ਉਸ ਨੇ ਕਿਹਾ ਕਿ ਮੈਨੂੰ ਜਿਹੜਾ ਵਿਆਹ ਵਾਲਾ ਕਾਰਡ ਹੈ ਨਾ, ਕਿਤੇ ਗੁੰਮ ਹੋ ਗਿਆ ਹੈ, ਤੁਸੀਂ ਮੈਨੂੰ ਵਿਆਹ ਵਾਲਾ ਕਾਰਡ ਦੇ ਦਿਓ। ਉਹ ਮਿੱਤਰ ਉਸ ਮਾਂ ਨੂੰ ਕਾਰਡ ਦੇ ਦਿੰਦਾ ਹੈ। ਮਾਂ ਅੱਖਾਂ ਦੇ ਵਿੱਚ ਹੰਝੂ ਪੂੰਝਦੀ ਹੈ ਤੇ ਆਪਣੇ ਪੁੱਤਰ ਨੂੰ ਯਾਦ ਕਰਦੀ ਹੈ ਕਿ ਪੁੱਤਰਾ, ਮੈਂ ਤੈਨੂੰ ਸਾਰੀ ਉਮਰ ਪਾਲਿਆ, ਤੂੰ ਇਹ ਕੀ ਕਰ ਰਿਹਾ? ਤੂੰ ਆਪਣੀ ਮਾਂ ਨੂੰ ਆਪਣੇ ਪੁੱਤਰ ਦਾ ਵਿਆਹ ਨਹੀਂ ਵਿਖਾ ਸਕਦਾ ਸੀ? ਇੱਕ ਨੁੱਕਰ ਤੇ ਬਿਠਾ ਕੇ ਮੈਨੂੰ ਵਿਆਹ ਵਿਖਾ ਦਿੰਦਾ। ਫਿਰ ਉਹ ਮਾਂ ਗਵਾਂਢੀਆਂ ਦੇ ਕੋਲੋਂ 50 ਪੈਸੇ ਲੈ ਕੇ, 50 ਰੁਪਏ ਲੈ ਕੇ, ਜਿਹੜਾ ਕਾਰਡ ਤੇ ਐਡਰੈਸ ਲਿਖਿਆ ਹੋਇਆ ਸੀ, ਉਸ ਐਡਰੈਸ ਤੇ ਉਹ ਪਹੁੰਚ ਜਾਂਦੀ ਹੈ, ਦਰਵਾਜ਼ਾ ਖੜਕਾਉਂਦੀ ਹੈ ਤੇ ਅੱਗੋਂ ਉਹਦੀ ਜਿਹੜੀ ਨੂੰਹ ਹੈ, ਨੂੰਹ ਨਿਕਲਦੀ ਹੈ। ਉਹ ਆਖਦੀ ਹੈ ਕਿ ਮੈਂ ਤੇਰੀ ਮਾਂ ਹਾਂ। ਤੇ ਜਦੋਂ ਉਹ ਆਖਦੀ ਹੈ ਕਿ ਮੇਰੀ ਮਾਂ, ਮੇਰੀ ਮਾਂ ਤੇ ਮਰ ਗਈ ਹੈ, ਭਾਵ ਕਿ ਜਿਹੜਾ ਮੇਰਾ ਪਤੀ ਹੈ, ਉਹਦੀ ਜਿਹੜੀ ਮਾਂ ਹੈ, ਜਿਹੜਾ ਪਿਓ ਹੈ, ਮਰ ਚੁੱਕੇ ਨੇ। ਉਹ ਆਖਦੀ ਹੈ, ਨਹੀਂ, ਮੈਂ ਤੇਰੀ ਮਾਂ। ਫਿਰ ਉਹ ਆਪਣੇ ਪਤੀ ਨੂੰ ਫੋਨ ਲਾਉਂਦੀ ਹੈ। ਪਤੀ ਨੂੰ ਫੋਨ ਲਾ ਕੇ ਆਖਦੀ ਹੈ ਕਿ ਕੋਈ ਬਾਹਰ ਬੀਬੀ ਆਈ ਹੈ, ਮਾਤਾ ਆਈ ਹੈ, ਉਹ ਆਖਦੀ ਹੈ ਕਿ ਮੈਂ ਤੇਰੀ ਮਾਂ ਹਾਂ। ਤੇ ਪੁੱਤਰ ਆਖਦਾ ਹੈ ਕਿ ਉਸ ਨੂੰ ਬਾਹਰ ਕੱਢ ਦੇ, ਉਸ ਦਾ ਰੂਪ ਕਿਵੇਂ ਦਾ, ਆਕਾਰ ਕਿਵੇਂ ਦਾ ਹੈ? ਉਹ ਨੂੰਹ ਆਖਦੀ ਹੈ ਕਿ ਉਹ ਇੱਕ ਅੱਖ ਤੋਂ ਕਾਣੀ ਲੱਗਦੀ ਹੈ। ਜਦੋਂ ਪੁੱਤਰ ਇਹ ਬਚਨ ਸੁਣਦਾ, ਇਹ ਬੋਲ ਸੁਣਦਾ ਹੈ ਨਾ, ਤੇ ਉਹ ਆਖਦਾ ਹੈ ਕਿ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ। ਫਿਰ ਉਹ ਨੂੰਹ ਬਾਹਰ ਆਉਂਦੀ ਹੈ, ਉਹ ਮਾਤਾ ਨੂੰ ਆਖਦੀ ਹੈ ਕਿ ਮੇਰਾ ਪਤੀ ਆਖਦਾ ਹੈ ਕਿ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ, ਮੈਂ ਧੱਕੇ ਮਾਰ ਕੇ ਤੈਨੂੰ ਬਾਹਰ ਤਾਂ ਨਹੀਂ ਕੱਢ ਸਕਦੀ, ਤੁਸੀਂ ਇਸ ਤਰ੍ਹਾਂ ਹੀ ਚਲੇ ਜਾਓ। ਤੇ ਮਾਂ ਅੱਗੋਂ ਆਖਦੀ ਹੈ ਕਿ ਪੁੱਤ, ਚੱਲ ਕੋਈ ਨਾ, ਮੈਨੂੰ ਭਾਵੇਂ ਰਾਤ ਦਾ ਪ੍ਰਸ਼ਾਦਾ ਹੋਵੇ, ਭਾਵੇਂ ਦਿਨ ਦਾ ਹੋਵੇ, ਭਾਵੇਂ ਕੱਲ੍ਹ ਦਾ ਹੋਵੇ, ਆਪਣੇ ਹੱਥਾਂ ਦਾ ਇੱਕ ਪ੍ਰਸ਼ਾਦਾ ਛਕਾ ਦੇ, ਤੇ ਆਹ 21 ਰੁਪਏ ਜਿਹੜੇ ਸ਼ਗਨ ਨੇ ਨਾ, ਸ਼ਗਨ ਦੇ ਤੌਰ ਤੇ ਰੱਖ ਲੈ।
ਤੇ ਉਹ ਨੂੰਹ ਆਖਦੀ ਹੈ ਕਿ ਮਾਤਾ ਜੀ, ਮੈਂ ਇਹ ਪੈਸੇ ਨਹੀਂ ਰੱਖ ਸਕਦੀ, ਮੇਰਾ ਪਤੀ ਗੁੱਸੇ ਹੋਵੇਗਾ। ਉਹ ਪੈਸੇ ਮੋੜ ਦਿੰਦੀ ਹੈ। ਉਹ ਮਾਂ ਪ੍ਰਸ਼ਾਦਾ ਛਕ ਕੇ ਚਲੀ ਜਾਂਦੀ ਹੈ। ਪ੍ਰਸ਼ਾਦਾ ਛਕ ਕੇ ਜਦੋਂ ਚਲੀ ਜਾਂਦੀ ਹੈ, ਬਜ਼ੁਰਗ ਅਵਸਥਾ ਸੀ, ਮੌਤ ਦਾ ਸਮਾਂ ਨੇੜੇ ਸੀ। ਉਹ ਇੱਕ ਜਿਹੜੀ ਚਿੱਠੀ ਹੈ ਨਾ, ਇੱਕ ਚਿੱਠੀ ਪਿੰਡ ਦੇ ਸਰਪੰਚ ਨੂੰ ਦੇ ਜਾਂਦੀ ਹੈ ਕਿ ਉਸ ਨੂੰ ਆਖਦੀ ਹੈ ਕਿ ਜਿਹੜੀ ਇਹ ਮੇਰੀ ਅਮਾਨਤ ਹੈ ਨਾ, ਮੇਰੇ ਪੁੱਤਰ ਤੱਕ ਪੂਰੀ ਕਰ ਦਿਓ, ਇਹ ਜਿਹੜੀ ਚਿੱਠੀ ਹੈ ਮੇਰੇ ਪੁੱਤਰ ਤੱਕ ਪਹੁੰਚਾ ਦਿਓ। ਉਸ ਨੂੰ ਇਹ ਕਹਿ ਦਿਓ ਕਿ ਜਾਂਦੀ ਵਾਰ ਅਖੀਰ ਤੇ ਆਪਣੀ ਮਾਂ ਨੂੰ ਮੋਢਾ ਜ਼ਰੂਰ ਦੇ ਦੇਵੀਂ। ਉਸ ਦੀ ਮਾਤਾ ਦੀ ਅਚਾਨਕ ਮੌਤ ਹੋ ਜਾਂਦੀ ਹੈ। ਉਹ ਪੁੱਤਰ ਆਪਣੀ ਪਤਨੀ ਦੇ ਨਾਲ ਸ਼ਰਮਿੰਦਾ ਹੋ ਕੇ ਆਪਣੀ ਮਾਂ ਦੀ ਅਰਥੀ ਨੂੰ ਸਹਾਰਾ ਦਿੰਦਾ ਹੈ, ਮੋਢਾ ਦਿੰਦਾ ਹੈ। ਸੰਸਕਾਰ ਕਰਕੇ ਜਦੋਂ ਵਾਪਸ ਆਉਂਦੇ ਨੇ ਨਾ, ਤੇ ਜਿਹੜਾ ਪਿੰਡ ਦਾ ਸਰਪੰਚ ਹੈ, ਪਿੰਡ ਦਾ ਸਰਪੰਚ ਉਸ ਨੌਜਵਾਨ ਨੂੰ ਚਿੱਠੀ ਦਿੰਦਾ ਹੈ ਜੋ ਉਸ ਦੀ ਮਾਂ ਨੇ ਦਿੱਤੀ ਹੁੰਦੀ ਹੈ। ਉਸ ਚਿੱਠੀ ਦੇ ਉੱਤੇ ਦੋ ਗੱਲਾਂ ਲਿਖੀਆਂ ਸਨ। ਪਹਿਲੀ ਗੱਲ ਇਹ ਲਿਖੀ ਹੋਈ ਸੀ ਕਿ ਪੁੱਤਰਾ, ਜਿਹੜੀ ਤੇਰੇ ਪਿਓ ਦੀ ਜ਼ਮੀਨ ਸੀ ਨਾ, ਉਹ ਸਾਰੀ ਜ਼ਮੀਨ ਮੈਂ ਤੇਰੇ ਨਾਮ ਕਰਵਾ ਚੱਲੀ। ਮੈਂ ਲੋਕਾਂ ਦੇ ਵਿੱਚ ਭਾਂਡੇ ਮਾਂਜ ਕੇ, ਲੋਕਾਂ ਦੇ ਘਰਾਂ ਦਾ ਗੋਹਾ ਕੂੜਾ ਸੁੱਟ ਕੇ ਤੈਨੂੰ ਪੜ੍ਹਾਇਆ, ਤੈਨੂੰ ਪਾਲਿਆ, ਪਰ ਜਿਹੜੀ ਤੇਰੇ ਪਿਓ ਦੀ ਜ਼ਮੀਨ ਹੈ ਨਾ, ਤੇਰੇ ਪਿਓ ਦੀ ਜ਼ਮੀਨ ਨਹੀਂ ਵੇਚੀ। ਤੇ ਦੂਜੀ ਗੱਲ ਉਸ ਚਿੱਠੀ ਤੇ ਪਤਾ ਕੀ ਲਿਖੀ ਸੀ? ਉਹ ਮਾਂ ਆਪਣੇ ਪੁੱਤਰ ਨੂੰ ਆਖਦੀ ਏ ਕਿ ਜਿਸ ਅੱਖ ਕਰਕੇ ਤੂੰ ਮੈਨੂੰ ਕਾਣੀ ਆਖਦਾ ਏ, ਤੂੰ ਮੈਨੂੰ ਆਪਣੇ ਤੋਂ ਦੂਰ ਰੱਖਿਆ, ਤੈਨੂੰ ਮੈਂ ਉਸ ਕਾਣੀ ਅੱਖ ਦਾ ਵੀ ਰਾਜ ਦੱਸ ਦਿੰਦੀ ਹਾਂ ਕਿ ਬਚਪਨ ਦੇ ਵਿੱਚ ਕੀ ਹੋਇਆ। ਮੈਂ ਤੇ ਤੇਰਾ ਪਿਓ ਤੇ ਤੂੰ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੇ ਸਨ। ਅਚਾਨਕ ਜਿਸ ਬੱਸ ਦੇ ਵਿੱਚ ਆਪਾਂ ਜਾ ਰਹੇ ਸੀ ਨਾ, ਉਸ ਬੱਸ ਦਾ ਐਕਸੀਡੈਂਟ ਹੋ ਜਾਂਦਾ ਹੈ। ਤੇ ਜਦੋਂ ਮੈਨੂੰ ਹੋਸ਼ ਆਉਂਦੀ ਹੈ, ਮੈਂ ਹਸਪਤਾਲ ਦੇ ਵਿੱਚ ਸੀ। ਤੇਰੇ ਪਿਤਾ ਦੀ ਮੌਤ ਹੋ ਗਈ ਸੀ ਕਿ ਜਿਹੜੇ ਆਂਢ ਗੁਆਂਢ ਦੇ ਲੋਕ ਸੀ, ਉਹਨਾਂ ਨੂੰ ਮੈਂ ਪੁੱਛਿਆ ਕਿ ਮੇਰਾ ਪੁੱਤਰ ਕਿੱਥੇ? ਉਹਨਾਂ ਆਖਿਆ ਕਿ ਤੇਰੇ ਪੁੱਤਰ ਦੀ ਜਿਹੜੀ ਹਾਲਤ ਹੈ ਉਹ ਬੜੀ ਗੰਭੀਰ ਹੈ, ਉਹ ਤਾਂ ਬਚ ਸਕਦਾ ਏ ਜੇਕਰ ਉਸ ਨੂੰ ਇੱਕ ਅੱਖ ਦਿੱਤੀ ਜਾਵੇ। ਉਹਦੀ ਇੱਕ ਅੱਖ ਖਰਾਬ ਹੋ ਗਈ ਕਿ ਪੁੱਤਰਾ, ਉਸ ਵੇਲੇ ਮੈਂ ਆਪਣੀ ਅੱਖ ਤੈਨੂੰ ਦੇ ਦਿੱਤੀ ਸੀ ਤੇ ਜਿਹੜੀ ਤੇਰੀ ਅੱਖ ਹੈ ਨਾ, ਉਹ ਮੈਂ ਆਪ ਪਾ ਲਈ ਸੀ। ਪਰ ਮੈਨੂੰ ਦੁੱਖ ਹੁੰਦਾ ਹੈ ਕਿ ਜਿਹੜੀ ਮਾੜੀ ਅੱਖ ਹੈ ਨਾ, ਮਾੜੀ ਅੱਖ ਮੈਂ ਤੈਨੂੰ ਦੇ ਦਿੱਤੀ ਤੇ ਜਿਹੜੀ ਚੰਗੀ ਅੱਖ ਸੀ, ਚੰਗੀ ਅੱਖ ਨੂੰ ਮੈਂ ਆਪਣੇ ਕੋਲ ਰੱਖ ਲਿਆ। ਮੇਰੀ ਮਾੜੀ ਅੱਖ ਦੇ ਨਾਲ ਮੈਂ ਤੈਨੂੰ ਕਾਣੀ ਲੱਗਣ ਲੱਗ ਪਈ। ਜਦੋਂ ਇਹ ਸਾਰੀ ਚਿੱਠੀ ਪੁੱਤਰ ਪੜ੍ਹਦਾ ਹੈ, ਪੁੱਤਰ ਬੜਾ ਰੋਂਦਾ ਹੈ, ਬੜਾ ਕੁਰਲਾਉਂਦਾ ਹੈ। ਭਾਵ ਕਿ ਜਿਹੜੀ ਮਾਂ ਦੀ ਮਮਤਾ ਹੈ ਨਾ, ਜਿਹੜਾ ਮਾਂ ਦਾ ਕਰਜ਼ਾ ਹੈ, ਅਸੀਂ ਸਾਰੀ ਉਮਰ ਨਹੀਂ ਦੇ ਸਕਦੇ। ਭਾਵੇਂ ਅਸੀਂ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਜਿੰਨਾ ਮਰਜ਼ੀ ਸਾਡੇ ਕੋਲ ਪੈਸਾ ਆ ਜਾਵੇ, ਜਾਇਦਾਦ ਆ ਜਾਵੇ, ਦੌਲਤ ਆ ਜਾਵੇ ਨਾ, ਅਸੀਂ ਮਾਂ ਦੇ ਦੁੱਧ ਦਾ ਕਰਜ਼ਾ ਨਹੀਂ ਦੇ ਸਕਦੇ। ਇਸ ਕਰਕੇ ਆਓ ਮਾਂ ਪਿਓ ਦੀ ਸੇਵਾ ਕਰਿਆ ਕਰੀਏ, ਕਿਉਂਕਿ ਜਦੋਂ ਇੱਕ ਵਾਰ ਮਾਂ ਤੁਰ ਜਾਵੇ ਨਾ, ਸਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜਾਇਦਾਦ ਹੋਵੇ ਨਾ, ਅਸੀਂ ਬਾਜ਼ਾਰਾਂ ਦੇ ਵਿੱਚੋਂ ਮਾਂ ਨਹੀਂ ਖਰੀਦ ਸਕਦੇ। ਇਸ ਕਰਕੇ ਆਓ ਆਪਣੇ ਮਾਂ ਪਿਓ ਦੀ ਕਦਰ ਕਰੀਏ, ਉਹਨਾਂ ਦੀ ਸੇਵਾ ਸੰਭਾਲ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ ਹੁਣ?